ਗੰਧਕ ਦੇ ਨਾਂ ਤੇ ਤਾਂ ਬਹੁਤ ਜਾਣਦੇ ਆ, ਲੇਕਿਨ ਗੰਧਕ ਆਮਲਾ ਹੀ ਹੁੰਦਾ ਇਹ। ਆਮਲਾ ਹੁੰਦਾ, ਗੰਧਕ ਨਹੀਂ ਹੁੰਦੀ ਇਕੱਲੀ। ਗੰਧਕ ਤਾਂ ਬਹੁਤ ਕਹਿੰਦੇ ਆ, ਪਰ ਪੂਰਾ ਨਾਮ ਨਹੀਂ ਲੈਂਦੇ। ਬੰਦੇ ਨੂੰ ਪਿਆਰ ਨਾਲ ਬੁਲਾਵਾਂਗੇ ਤਾਂ ਬੰਦਾ ਪਿਆਰ ਨਾਲ ਬੋਲੂ, ਜੇ ਅਸੀਂ ਗਾਲ ਕੱਢ ਕੇ ਬੁਲਾਵਾਂਗੇ ਤਾਂ ਗਾਲ ਕੱਢ ਕੇ ਬੋਲੂ। ਹਰ ਇੱਕ ਦੂਜੇ ਬੰਦੇ ਨੂੰ ਬਵਾਸੀਰ ਹੋਈ ਪਈ ਆ। ਮੈਂ ਕਿਹਾ ਜੀ ਸੰਘੀ ਜਾਂਦੇ ਨੇ। ਦੱਸੋ, ਬਿਮਾਰੀ ਆ ਇੱਕ, ਜੇ ਲੱਗ ਗਈ, ਸੰਘਣ ਦੀ ਲੋੜ ਤਾਂ ਹੈ ਹੀ। ਜੀਭ ਦਾ ਸਵਾਦ ਅਸੀਂ ਰੋਕਦੇ ਨਹੀਂ। ਜਿਹੜੇ ਫਾਸਟ ਫੂਡ ਜ਼ਿਆਦਾ ਖਾਂਦੇ ਨੇ, ਬਰਗਰ ਖਾਂਦੇ ਨੇ, ਪੀਜ਼ੇ ਖਾਂਦੇ ਨੇ, ਕਹਿੰਦੇ ਪਾਓ ਭਾਜੀ ਖਾਂਦੀ ਸੀ, 4-5 ਦਿਨ ਲਗਾਤਾਰ ਖਾ ਗਿਆ, ਛੇਵੇਂ ਦਿਨ ਪਤਾ ਲੱਗਿਆ ਜੀ ਬਲੱਡ ਆਉਣ ਲੱਗ ਗਿਆ। ਜਿਹੜਾ ਤੁਸੀਂ ਸਵਾਲ ਕੀਤਾ ਨਾ ਹੁਣੇ ਹੁਣੇ ਵਾਲਾ, ਹੁਣੇ ਹੁਣੇ ਬਵਾਸੀਰ ਕਦੇ ਨਹੀਂ ਹੁੰਦੀ।
ਹਾਂਜੀ ਹਾਂਜੀ ਅੱਛਾ ਜੀ।
ਬਵਾਸੀਰ ਆਉਣ ਨੂੰ ਸਾਲਾਂ ਹੀ ਲੱਗ ਜਾਂਦੇ ਨੇ। ਤੁਹਾਨੂੰ ਕਈ ਸਾਲਾਂ ਦੀ ਅੰਦਰ ਦੀ ਅੰਦਰ ਬਵਾਸੀਰ ਹੁੰਦੀ ਜਾਂਦੀ ਹੈ। ਬਵਾਸੀਰ ਹੁੰਦੀ ਆ, ਦੇਖੋ ਜਿਹੜੀਆਂ ਨਸਾਂ ਹੁੰਦੀਆਂ ਨੇ ਨਾ, ਨਸਾਂ ਦੇ ਵਿੱਚ ਜਿਹੜੀਆਂ ਨਸਾਂ ਬਲੱਡ ਵਾਲੀਆਂ ਨਸਾਂ ਹੁੰਦੀਆਂ ਨੇ ਜਿਹੜੀਆਂ, ਜਦੋਂ ਬਲੱਡ ਦਾ ਦਬਾਅ ਵੱਧ ਜਾਂਦਾ, ਉਹਦਾ ਪ੍ਰੈਸ਼ਰ ਵੱਧ ਜਾਂਦਾ। ਸਾਡੀਆਂ ਜੜੀਆਂ ਬੂਟੀਆਂ ਨੇ, ਜੇ ਤਾਂ ਇਹਨਾਂ ਨੂੰ ਦੱਸੇ ਅਨੁਸਾਰ ਇਸਤੇਮਾਲ ਕਰਾਂਗੇ ਤਾਂ ਵਧੀਆ ਰਿਜ਼ਲਟ ਦੇ ਜਾਣਗੇ। ਜਿਹੜੀਆਂ ਇਹ ਆਪਾਂ ਚੀਜ਼ਾਂ ਰੱਖੀਆਂ ਨੇ, ਬਹੁਤ ਹੀ ਕੰਮ ਦੀਆਂ ਚੀਜ਼ਾਂ ਨੇ ਇਹ। ਹਾਂਜੀ, ਬਹੁਤ ਬਹੁਤ ਧੰਨਵਾਦ ਫਾਰੂਕੀ ਸਾਹਿਬ, ਜੋ ਤੁਸੀਂ ਅੱਜ ਫੇਰ ਸਾਡੇ ਕੋਲ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ। ਦੇਖੋ ਜੀ, ਗੰਧਕ ਦੇ ਨਾਂ ਤੇ ਤਾਂ ਬਹੁਤ ਜਾਣਦੇ ਆ, ਲੇਕਿਨ ਗੰਧਕ ਆਮਲਾ ਹੀ ਹੁੰਦਾ ਇਹ।
ਅੱਛਾ।
ਗੰਧਕ ਆਮਲਾ ਹੁੰਦਾ, ਗੰਧਕ ਨਹੀਂ ਹੁੰਦੀ ਇਕੱਲੀ। ਗੰਧਕ ਤਾਂ ਬਹੁਤ ਕਹਿੰਦੇ ਆ, ਪਰ ਪੂਰਾ ਨਾਮ ਨਹੀਂ ਲੈਂਦੇ।
ਗੰਧਕ ਤਾਂ ਖਤਰਨਾਕ ਚੀਜ਼ ਹੈ ਜੀ।
ਖਤਰਨਾਕ ਦੇਖੋ ਹਰ ਚੀਜ਼ ਹੀ ਆ।
ਠੀਕ ਹੈ।
ਕਹਿੰਦੇ ਨੇ ਬੰਦਾ ਵੀ ਖਤਰਨਾਕ ਆ। ਜੇ ਤਾਂ ਉਹ ਸਾਊ ਆ ਤਾਂ ਸਾਊ ਆ, ਜੇ ਉਹ ਕਿਤੇ ਕਿਸੇ ਨਾਲ ਭਿੜ ਗਿਆ ਤਾਂ ਬਸ ਆਪੇ ਖਤਰਨਾਕ ਆ ਨਾ।
ਠੀਕ ਹੈ ਜੀ।
ਦੇਖੋ, ਜੇ ਅਸੀਂ ਬੰਦੇ ਨੂੰ ਪਿਆਰ ਨਾਲ ਬੁਲਾਵਾਂਗੇ ਤਾਂ ਬੰਦਾ ਪਿਆਰ ਨਾਲ ਬੋਲੂ, ਜੇ ਅਸੀਂ ਗਾਲ ਕੱਢ ਕੇ ਬੁਲਾਵਾਂਗੇ ਤਾਂ ਗਾਲ ਕੱਢ ਕੇ ਬੋਲੂ। ਉਹੀ ਸਾਡੀਆਂ ਜੜੀਆਂ ਬੂਟੀਆਂ ਨੇ, ਜੇ ਤਾਂ ਇਹਨਾਂ ਨੂੰ ਦੱਸੇ ਅਨੁਸਾਰ ਇਸਤੇਮਾਲ ਕਰਾਂਗੇ ਤਾਂ ਵਧੀਆ ਰਿਜ਼ਲਟ ਦੇ ਜਾਣਗੇ। ਜੇ ਤੁਸੀਂ ਇਹਨਾਂ ਨੂੰ ਗਲਤ ਤਰੀਕੇ ਨਾਲ, ਗਲਤ ਆਪਣੀ ਮਰਜ਼ੀ ਮੁਤਾਬਕ ਇਹਨਾਂ ਨੂੰ ਯੂਜ਼ ਕਰੋਗੇ ਤਾਂ ਇਹ ਵੀ ਤੁਹਾਡੇ ਉਦਾਂ ਹੀ ਜਿਵੇਂ ਬੰਦਾ ਉਹ ਮੈਂ ਪਹਿਲਾਂ ਜਿਹੜਾ ਕਹਿ ਕੇ ਹਟਿਆ ਉਹੀ ਕੁਛ ਇਹਨੇ ਕਰਨਾ ਫਿਰ। ਠੀਕ ਹੈ ਜੀ।
ਜੀ ਜੀ।
ਪਤਾ ਕੀ ਹੈ ਫਾਰੂਕ ਸਾਹਿਬ, ਜਿਹੜੀਆਂ ਇਹ ਆਪਾਂ ਚੀਜ਼ਾਂ ਰੱਖੀਆਂ ਨੇ, ਬਹੁਤ ਹੀ ਕੰਮ ਦੀਆਂ ਚੀਜ਼ਾਂ ਨੇ ਇਹ। ਇਹਦੇ ਬਾਰੇ ਮੈਂ ਬਾਅਦ ਚ ਦੱਸੂੰਗਾ ਕਿੱਦਾਂ ਨੁਸਖਾ ਤਿਆਰ ਕਰਨਾ ਗਾ ਆਪਾਂ, ਕਿੱਦਾਂ ਇਹਨਾਂ ਨੂੰ ਸੇਵਨ ਕਰਨਾ, ਕਿਹੜੀ ਕਿਹੜੀ ਆਪਣੀ ਬਿਮਾਰੀ ਖਤਮ ਕਰ ਸਕਦੀਆਂ ਨੇ ਇਹ। ਦੇਖੋ, ਅੱਜ ਕਰਾਂਗੇ ਬਵਾਸੀਰ ਤੇ ਗੱਲ।
ਠੀਕ ਹੈ।
ਹਰ ਇੱਕ ਦੂਜੇ ਬੰਦੇ ਨੂੰ ਬਵਾਸੀਰ ਹੋਈ ਪਈ ਆ।
ਕੋਈ ਦੱਸਦਾ, ਕੋਈ ਨਹੀਂ ਦੱਸਦਾ।
ਮੈਂ ਕਿਹਾ ਜੀ ਸੰਘੀ ਜਾਂਦੇ ਨੇ। ਦੱਸੋ, ਬਿਮਾਰੀ ਆ ਇੱਕ, ਜੇ ਲੱਗ ਗਈ, ਸੰਘਣ ਦੀ ਲੋੜ ਤਾਂ ਹੈ ਹੀ ਨਹੀਂ, ਸ਼ਰਮਾਉਣ ਦੀ ਲੋੜ ਨਹੀਂ। ਬਿਮਾਰੀ ਕਿਸੇ ਨੂੰ ਵੀ ਲੱਗ ਸਕਦੀ ਆ। ਅੱਜ ਉਹ ਤੁਹਾਡਾ ਮਜ਼ਾਕ ਉਡਾਊ, ਕੱਲ ਨੂੰ ਬਵਾਸੀਰ ਉਹਨੂੰ ਵੀ ਹੋ ਜਾਣੀ ਆ। ਕਿਉਂ ਹੋ ਜਾਣੀ ਆ? ਤਲੀਆਂ ਫਲੀਆਂ ਚੀਜ਼ਾਂ ਅਸੀਂ ਛੱਡਦੇ ਨਹੀਂ, ਜੀਭ ਦਾ ਸਵਾਦ ਅਸੀਂ ਰੋਕਦੇ ਨਹੀਂ। ਜਿਹੜੇ ਫਾਸਟ ਫੂਡ ਜ਼ਿਆਦਾ ਖਾਂਦੇ ਨੇ, ਬਰਗਰ ਖਾਂਦੇ ਨੇ, ਪੀਜ਼ੇ ਖਾਂਦੇ ਨੇ, ਮਨਚੂਰੀਅਨ ਖਾਂਦੇ ਨੇ, ਕਹਿੰਦੇ ਪਾਓ ਭਾਜੀ ਖਾਂਦੇ ਨੇ। ਪਾਓ ਭਾਜੀ ਵਾਲੇ ਸਭ ਤੋਂ ਵੱਧ ਫਾਰੂਕੀ ਸਾਹਿਬ ਬਵਾਸੀਰ ਹੁੰਦੀ ਆ, ਮੇਰੇ ਕੋਲੇ ਆਉਂਦੇ ਨੇ ਪਾਓ ਭਾਜੀ ਵਾਲੇ ਜ਼ਿਆਦਾ।
ਅੱਛਾ ਜੀ।
ਕਹਿੰਦੇ ਪਾਓ ਭਾਜੀ ਖਾਂਦੀ ਸੀ, 4-5 ਦਿਨ ਲਗਾਤਾਰ ਖਾ ਗਿਆ, ਛੇਵੇਂ ਦਿਨ ਪਤਾ ਲੱਗਿਆ ਜੀ ਬਲੱਡ ਆਉਣ ਲੱਗ ਗਿਆ।
ਪਰ ਜਿਹੜੀ ਗੱਲ ਦੇਖੋ ਫਰੂਕ ਸਾਹਿਬ, ਪਤਾ ਕੀ ਗੱਲ ਹੁੰਦੀ ਹੈ, ਅੱਜ ਮੈਂ ਬਵਾਸੀਰ ਤੇ ਬਹੁਤ ਹੀ ਡਿਟੇਲ ਨਾਲ ਦੱਸੂਗਾ, ਬਹੁਤ ਹੀ ਮੈਂ ਡੂੰਘਾਈ ਨਾਲ ਤੁਹਾਨੂੰ ਸਮਝਾਉਂਗਾ ਕਿੱਦਾਂ ਬਵਾਸੀਰ ਹੁੰਦੀ ਹੈ, ਕਿੱਦਾਂ ਤੁਸੀਂ ਇਹ ਲੱਛਣਾਂ ਤੋਂ ਤੁਸੀਂ ਪਹਿਚਾਣ ਸਕਦੇ ਹੋ। ਜਿਹੜਾ ਤੁਸੀਂ ਸਵਾਲ ਕੀਤਾ ਨਾ ਹੁਣੇ ਹੁਣੇ ਵਾਲਾ, ਹੁਣੇ ਹੁਣੇ ਬਵਾਸੀਰ ਕਦੇ ਨਹੀਂ ਹੁੰਦੀ।
ਹਾਂਜੀ ਹਾਂਜੀ, ਅੱਛਾ ਜੀ।
ਬਵਾਸੀਰ ਆਉਣ ਨੂੰ ਸਾਲਾਂ ਹੀ ਲੱਗ ਜਾਂਦੇ ਨੇ।
ਸਾਲਾਂ ਲੱਗ ਜਾਂਦੇ।
ਜੇ ਅਸੀਂ ਕਹੀਏ ਨਾ ਹੁਣੇ ਹੁਣੇ ਸਾਨੂੰ ਬਵਾਸੀਰ ਹੋਈ ਜੀ, ਨਹੀਂ ਪਹਿਲਾਂ ਤਾਂ ਮੈਨੂੰ ਹੈ ਨਹੀਂ ਸੀ, ਆ ਮੈਂ ਕਿਤੋਂ ਫਲਾਣੀ ਚੀਜ਼ ਮੈਂ ਲਈ, ਉਹ ਮੈਂ ਖਾ ਲਈ ਜੀ, ਮੈਨੂੰ ਬਵਾਸੀਰ ਹੋ ਗਈ, ਬਲੱਡ ਆ ਗਿਆ। ਨਹੀਂ ਜੀ, ਤੁਹਾਨੂੰ ਕਈ ਸਾਲਾਂ ਦੀ ਅੰਦਰ ਦੀ ਅੰਦਰ ਬਵਾਸੀਰ ਹੁੰਦੀ ਜਾਂਦੀ ਹੈ। ਬਵਾਸੀਰ ਹੁੰਦੀ ਆ, ਦੇਖੋ ਜਿਹੜੀਆਂ ਨਸਾਂ ਹੁੰਦੀਆਂ ਨੇ ਨਾ, ਨਸਾਂ ਦੇ ਵਿੱਚ ਜਿਹੜੀਆਂ ਨਸਾਂ ਬਲੱਡ ਵਾਲੀਆਂ ਨਸਾਂ ਹੁੰਦੀਆਂ ਨੇ ਜਿਹੜੀਆਂ, ਜਦੋਂ ਬਲੱਡ ਦਾ ਦਬਾਅ ਵੱਧ ਜਾਂਦਾ, ਉਹਦਾ ਪ੍ਰੈਸ਼ਰ ਵੱਧ ਜਾਂਦਾ, ਜਦੋਂ ਸਾਡੀਆਂ ਮਾਸਪੇਸ਼ੀਆਂ ਕਮਜ਼ੋਰ ਹੋ ਜਾਂਦੀਆਂ ਨੇ, ਜਿਹੜੀਆਂ ਨਸਾਂ ਨੇ, ਨਸਾਂ ਦੇ ਵਿੱਚ ਬਲੱਡ ਜਾ ਕੇ ਜੰਮਣਾ ਸ਼ੁਰੂ ਹੋ ਜਾਂਦਾ। ਜਦੋਂ ਬਲੱਡ ਜੰਮਣਾ ਸ਼ੁਰੂ ਹੋ ਜਾਂਦਾ ਫਰੂਕੀ ਸਾਹਿਬ, ਜਿਹੜਾ ਮੌਕਾ ਕਹਿ ਦਿੰਦੇ ਆ ਨਾ ਵੱਧ ਗਿਆ, ਉਹ ਨਸ ਵੱਧਦੀ ਆ। ਨਸ ਵੱਧ ਕੇ ਜਦੋਂ ਬਾਹਰਲੀ ਸਾਈਡ ਨੂੰ ਆ ਜਾਂਦੀ ਆ, ਉਹਦੇ ਵਿੱਚ ਕੀ ਹੈ, ਬਲੱਡ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ। ਜਿਹੜੀਆਂ ਬਲੱਡ ਵਾਲੀਆਂ ਨਸਾਂ ਹੁੰਦੀਆਂ ਨੇ ਉਹਦੇ ਵਿੱਚ ਜਿਹੜਾ ਬਲੱਡ ਆ ਵਾਪਸ ਨਹੀਂ ਜਾਂਦਾ, ਉਹ ਸਰਕਲ ਨਹੀਂ ਬਣਦਾ ਉਹਦਾ, ਤਾਂ ਉਹ ਮਸੇ ਦੇ ਸ਼ਕਲ ਦੇ ਵਿੱਚ ਆ ਕੇ ਬਾਹਰਲੇ ਪਾਸੇ ਦਿਖਾਈ ਦੇਣ ਲੱਗ ਜਾਂਦਾ।
ਜਿਹਨੂੰ ਕਹਿੰਦੇ ਨੇ।
ਹਾਂਜੀ, ਜਦੋਂ ਉਹ ਮਸਾ ਮਾੜਾ ਜਿਹਾ ਬਾਹਰ ਦਿਖਣ ਲੱਗਦਾ ਤਾਂ ਅਗਲਾ ਕਹਿੰਦਾ ਜੀ ਮੈਨੂੰ ਬਵਾਸੀਰ ਹੋ ਗਈ। ਲੇਕਿਨ ਜਿਹੜੀਆਂ ਤੁਹਾਡੀਆਂ ਮਾਸਪੇਸ਼ੀਆਂ ਕਮਜ਼ੋਰ ਹੋ ਗਈਆਂ, ਤੁਹਾਡੀ ਵੀਕ ਹੋ ਗਈਆਂ, ਉਹਦੇ ਕਰਕੇ ਜਿਹੜੇ ਬਲੱਡ ਆ, ਬਲੱਡ ਦੇ ਜਿਹੜੇ ਥੱਕੇ ਜਿਹਨੂੰ ਕਹਿੰਦੇ ਆ, ਥੱਬੇ ਬਣਨੇ ਸ਼ੁਰੂ ਹੋ ਗਏ। ਉਹ ਜਦੋਂ ਕਲੌਟ ਬਣ ਜਾਂਦੇ ਨੇ, ਉਹ ਵਿੱਚ ਜੰਮਣਾ ਸ਼ੁਰੂ ਹੋ ਜਾਂਦਾ, ਤਾਂ ਨਸਾਂ ਜਿਹੜੀਆਂ ਨੇ ਉਹ ਵਧਣੀਆਂ ਬਾਹਰ ਨੂੰ ਸ਼ੁਰੂ ਹੋ ਜਾਂਦੀਆਂ ਨੇ, ਉਹਦੇ ਮਸੇ ਬਣ ਜਾਂਦੇ ਨੇ। ਜਿਹੜੇ ਮਸੇ ਹੁੰਦੇ ਨੇ ਬਲੱਡ ਦੇ ਮਸੇ ਹੁੰਦੇ ਨੇ ਉਹ।
ਠੀਕ ਹੈ।
ਜਦੋਂ ਉਹ ਮਸੇ ਫੁੱਟਣੇ ਸ਼ੁਰੂ ਹੋ ਜਾਂਦੇ ਨੇ, ਹੁਣ ਕਈ ਕਹਿੰਦੇ ਜੀ ਬਿਆਈਆਂ ਫਟ ਜਾਂਦੀਆਂ ਨੇ।
ਬਿਆਈਆਂ ਫਟ ਜਾਂਦੀਆਂ ਨੇ ਜਿਹਨੂੰ ਆਪਾਂ ਕਹਿੰਦੇ,
ਕਈ ਕਹਿੰਦੇ ਨੇ ਜੀ ਮੇਰੇ ਮਸੇ ਜਿਹੜੇ ਬਾਹਰਲੇ ਨੇ, ਜਿਹੜੇ ਮੋਹਕੇ ਨੇ, ਉਹ ਤਾਂ ਫੁੱਟੇ ਹੀ ਨਹੀਂ, ਬਲੱਡ ਆ ਉਹਦਾ।
ਹਾਂਜੀ।
ਇੱਕ ਤਾਂ ਮਸਾ ਤੁਹਾਡੇ ਬਾਹਰ ਆ ਗਿਆ, ਇੱਕ ਮੌਕਾ ਬਾਹਰ ਨਿਕਲਿਆ, ਕੁਛ ਜਿਹੜੇ ਮੌਕੇ ਅੰਦਰਲੇ ਪਾਸੇ ਨੇ ਉਹ ਫੁੱਟ ਜਾਂਦੇ ਨੇ ਪ੍ਰੈਸ਼ਰ ਪੈਣ ਉਹ ਦਿਖਦਾ ਨਹੀਂ।
ਉਹ ਦਿਖਦਾ ਨਹੀਂ ਹੈਗਾ, ਠੀਕ ਹੈ।
ਉਹਦੇ ਵਿੱਚ ਕੀ ਹੁੰਦਾ ਫਰੂਕੀ ਸਾਹਿਬ, ਜਦੋਂ ਨਾ ਗੁੱਦਾ ਦਵਾਰ ਦੇ ਆਲੇ ਦੁਆਲੇ ਸਵੈਲਿੰਗ ਹੋ ਜਾਂਦੀ ਆ, ਇਹਦੇ 'ਚ ਮੈਂ ਤੁਹਾਨੂੰ ਦੱਸਦਾ ਲੱਛਣ ਹੁਣ ਮੈਂ, ਜਦੋਂ ਮੰਨ ਲਓ ਜ਼ਿਆਦਾ ਟਾਈਮ ਤੁਸੀਂ ਟਾਇਲਟ ਜਾਂਦੇ ਹੋ, ਟਾਇਲਟ 'ਚ ਕਾਫੀ ਟਾਈਮ ਤੁਸੀਂ ਬੈਠੇ ਰਹਿੰਦੇ ਹੋ, ਪੋਟੀ ਤੁਹਾਨੂੰ ਆਉਂਦੀ ਨਹੀਂ ਹੈਗੀ, ਤੁਸੀਂ ਉੱਥੇ ਜ਼ੋਰ ਲਾਉਂਦੇ ਹੋ, ਜ਼ੋਰ ਲਾਉਣ ਨਾਲ ਉਹਦਾ ਦਬਾਅ ਪੈਂਦਾ, ਦਬਾਅ ਪੈਣ ਨਾਲ ਜਿਹੜੀਆਂ ਨਸਾਂ ਨੇ, ਨਸਾਂ ਤੁਹਾਡੀਆਂ ਫੁੱਲ ਜਾਂਦੀਆਂ ਨੇ, ਫੁੱਲ ਕੇ ਜਿਹਨੂੰ ਅਸੀਂ ਕਹਿੰਦੇ ਹਾਂ ਕਬਜ਼ ਦਾ ਰੂਪ ਧਾਰਨ ਕਰਦੀਆਂ ਨੇ। ਜਦੋਂ ਕਬਜ਼ ਹੋ ਜਾਂਦੀ ਹੈ ਤੁਹਾਨੂੰ, ਪਹਿਲਾਂ ਤਾਂ ਤੁਸੀਂ ਬੈਠੇ ਜੀ, ਪਹਿਲਾਂ 5 ਮਿੰਟ 10 ਮਿੰਟ ਬੈਠੇ, ਉਸ ਤੋਂ ਬਾਅਦ ਤੁਹਾਨੂੰ ਪੋਟੀ ਆਈ। ਉਸ ਤੋਂ ਬਾਅਦ ਕੀ ਕੀਤਾ ਜੀ, ਥੋੜ੍ਹੇ ਦਿਨ ਆਪਾਂ ਹੋਰ ਲੰਘੇ, ਕੁਝ ਬਾਹਰੋਂ ਫਾਸਟ ਫੂਡ ਵਗੈਰਾ ਖਾ ਕੇ ਆਏ, ਤਾਂ ਦੂਜੇ ਦਿਨ ਫੇਰ ਤੁਹਾਨੂੰ ਕਬਜ਼ ਹੋ ਗਈ। ਇਹ ਜਦੋਂ ਅਸੀਂ ਕੀ ਕਹਿੰਦੇ ਹਾਂ, ਅਸੀਂ ਕਹਿੰਦੇ ਜੀ ਅੱਜ ਮੈਂ ਕੁਝ ਖਾ ਲਿਆ, ਉਹਦੇ ਕਰਕੇ ਮੈਨੂੰ ਕਬਜ਼ ਹੋ ਗਈ। ਲੇਕਿਨ ਕਬਜ਼ ਹੋਣ ਦੇ ਕਾਰਨ ਕੀ ਨੇ? ਜਦੋਂ ਤੁਸੀਂ ਬਾਹਰੋਂ ਫਾਸਟ ਫੂਡ ਖਾ ਕੇ ਆਇਆ, ਤੁਹਾਨੂੰ ਸੰਕੇਤ ਦਿੱਤਾ ਉਹਨੇ ਵੀ ਮੈਨੂੰ ਨਾ ਖਾਈ, ਹੁਣ ਤੈਨੂੰ ਬਵਾਸੀਰ ਹੋ ਜਾਣੀ ਆ, ਜੇ ਤੂੰ ਮੈਨੂੰ ਖਾਂਦਾ ਰਿਹਾ ਤਾਂ ਤੂੰ ਜਿਹੜੇ ਖੂਨ ਦੀਆਂ ਪਿਚਕਾਰੀਆਂ ਨੇ ਤੁਹਾਡੇ ਇੱਦਾਂ ਹੀ ਪੈਣੀਆਂ ਨੇ, ਖੂਨ ਬੰਦ ਨਹੀਂ ਹੋਣਾ।
ਉਹ ਤੁਹਾਨੂੰ ਸੰਕੇਤ ਦਿੰਦੀਆਂ ਨੇ ਚੀਜ਼ਾਂ ਖਾਣ ਵਾਲੀਆਂ ਵੀ। ਉਹਦੇ ਵਿੱਚ ਅਸੀਂ ਕੀ ਕਰਦੇ ਆ? ਅਸੀਂ ਅਣਗਹਿਲੀਆਂ ਕਰਦੇ ਆ। ਅਸੀਂ ਫਿਰ ਵੀ ਮੀਟ, ਮੱਛੀ, ਆਂਡਾ, ਸ਼ਰਾਬ, ਤੇਜ਼ ਮਿਰਚ ਮਸਾਲੇ, ਅਸੀਂ ਸੌਸ, ਚਟਣੀਆਂ ਅਸੀਂ ਖਾਣੀਆਂ ਸ਼ੁਰੂ ਕਰ ਦਿੰਦੇ ਆ। ਫਿਰ ਅਸੀਂ ਕਹਿੰਦੇ ਹਾਂ ਜੀ ਸਾਡੀ ਜਿਹੜੀ ਬਵਾਸੀਰ ਆ, ਸਾਡੇ ਤੋਂ ਹੁਣ ਬਹਿ ਨਹੀਂ ਹੁੰਦਾ, ਬਵਾਸੀਰ ਹੋ ਗਈ ਸਾਡੀ ਪੁਰਾਣੀ, ਡਾਕਟਰ ਕਹਿੰਦਾ ਆਪਰੇਟ ਕਰਨਾ ਪਊ। ਡਾਕਟਰ ਆਪਰੇਟ ਕਾਹਦਾ ਕਰੂ? ਡਾਕਟਰ ਨੇ ਕੀ ਕਰਨਾ, ਜਿਹੜੇ ਤੁਹਾਡੇ ਮਸੇ ਫੁੱਲ ਗਏ ਉਹਨਾਂ ਨੂੰ ਕੱਟ ਕੇ, ਚੀਰਾ ਲਾ ਕੇ, ਸਾਫ਼ ਕਰਕੇ ਤੁਹਾਨੂੰ ਇੱਕ ਵਾਰ ਰਿਲੈਕਸ ਦਵਾ ਦੇਣਾ। ਉਸ ਤੋਂ ਬਾਅਦ ਕੀ ਆ, ਤੁਸੀਂ ਤਲੀਆਂ ਫਲੀਆਂ ਚੀਜ਼ਾਂ ਖਾਧੀਆਂ ਜਾਂ ਕੋਈ ਤੇਜ਼ ਮਿਰਚ ਮਸਾਲੇ ਖਾਧੇ, ਤੁਹਾਨੂੰ ਪਤਾ ਲੱਗਿਆ ਵੀ ਮਹੀਨੇ ਬਾਅਦ ਬਵਾਸੀਰ ਦੁਬਾਰਾ ਹੋ ਗਈ। ਇਹ ਤਿੰਨ ਤਿੰਨ ਚਾਰ ਚਾਰ ਵਾਰ ਆਪਰੇਸ਼ਨ ਕਰਵਾ ਕੇ, ਆਪਰੇਟ ਕਰਵਾ ਕੇ ਸਾਡੇ ਕੋਲ ਪੇਸ਼ੈਂਟ ਆਉਂਦੇ ਨੇ, ਜਿਹੜੇ ਕਹਿੰਦੇ ਨੇ ਵੀ ਬਵਾਸੀਰ ਸਾਨੂੰ ਦੁਬਾਰਾ ਦੁਬਾਰਾ ਹੋ ਰਹੀ ਆ। ਦੁਬਾਰਾ ਦੁਬਾਰਾ ਬਵਾਸੀਰ ਹੋਣ ਦੇ ਕਾਰਨ ਸਾਡੀ ਜਿਹੜੇ ਅਸੀਂ ਪਰਹੇਜ਼ ਨਹੀਂ ਕਰਦੇ ਫਰੂਕੀ ਸਾਹਿਬ, ਉਹ ਹੁੰਦੇ ਨੇ। ਇਹਦੇ ਵਿੱਚ ਫਰੂਕੀ ਸਾਹਿਬ, ਜੇ ਤੁਹਾਨੂੰ ਬਵਾਸੀਰ ਹੋ ਗਈ, ਬਿਲਕੁਲ ਤੁਸੀਂ ਕੀ ਕਰਨਾ, ਜਿੰਨੀਆਂ ਖੱਟੀਆਂ ਤਲੀਆਂ ਚੀਜ਼ਾਂ ਨੇ ਜਾਂ ਤੇਜ਼ ਮਿਰਚ ਮਸਾਲੇ ਨੇ, ਉਹਨਾਂ ਨੂੰ ਬੰਦ ਕਰ ਦਿਓ। ਫਾਈਬਰ ਵਾਲੀਆਂ ਚੀਜ਼ਾਂ ਜ਼ਿਆਦਾ ਖਾਓ। ਜਿਵੇਂ ਮੰਨ ਲਓ ਇਹਦੇ ਵਿੱਚ ਤਰਬੂਜ, ਸੌਰੀ, ਪਪੀਤਾ ਖਾਣਾ ਫਾਇਦੇਮੰਦ ਹੁੰਦਾ, ਇਹ 'ਚ ਸੇਬ ਖਾਣਾ ਬਹੁਤ ਫਾਇਦੇਮੰਦ ਹੁੰਦਾ, ਇਹਦੇ ਵਿੱਚ ਕੇਲਾ ਖਾਣਾ ਬੜਾ ਲਾਭਦਾਇਕ ਹੁੰਦਾ। ਇਹ ਤਿੰਨੇ ਫਰੂਟ ਜੇ ਤੁਸੀਂ ਲਗਾਤਾਰ ਖਾਂਦੇ ਹੋ ਤਾਂ ਇੱਕ ਤਾਂ ਤੁਹਾਨੂੰ ਕਬਜ਼ ਦੀ ਪ੍ਰੋਬਲਮ ਨਹੀਂ ਹੋਊਗੀ, ਕਬਜ਼ ਦੀ ਪ੍ਰੋਬਲਮ ਨਹੀਂ ਹੋਊਗੀ, ਜਿਹੜੀਆਂ ਤੁਹਾਡੀਆਂ ਨਸਾਂ ਨੇ ਸਵੈਲਿੰਗ ਆਈ ਹੋਈ ਆ, ਉਹ ਸਵੈਲਿੰਗ ਘਟਣ ਲੱਗ ਜੂਗੀ, ਪੋਟੀ ਜਿਹੜੀ ਆ ਉਹ ਤੁਹਾਨੂੰ ਥੋੜ੍ਹੀ ਜਿਹੀ ਪਤਲੀ ਹੋ ਕੇ ਆਉਣ ਲੱਗ ਜੂ, ਜ਼ੋਰ ਲਾਉਣ ਦੀ ਲੋੜ ਨਹੀਂ ਪੈਂਦੀ। ਜਦੋਂ ਪੋਟੀ ਕੈੜੀ ਹੋ ਜਾਂਦੀ ਆ, ਟਾਈਟ ਆਉਣ ਲੱਗ ਜਾਂਦੀ ਆ, ਤਾਂ ਤੁਹਾਡੇ ਜਿਹੜੇ ਮਸੇ ਨੇ ਛਿੱਲੇ ਜਾਂਦੇ ਨੇ, ਤੁਹਾਨੂੰ ਬਲੀਡਿੰਗ ਹੋਣੀ ਸ਼ੁਰੂ ਹੋ ਜਾਂਦੀ ਆ। ਜੇ ਤੁਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ, ਪਾਣੀ ਵੱਧ ਤੋਂ ਵੱਧ ਪੀਓ, ਜਿੰਨਾ ਪਾਣੀ ਪੀਓਗੇ ਕਬਜ਼ ਹੋਣ ਦੇ ਜਿਹੜੇ ਚਾਂਸ ਨੇ ਉਹ ਘਟ ਜਾਂਦੇ ਨੇ। ਭਗੰਦਰ ਫੋੜਾ ਹੁੰਦਾ ਫਰੂਕੀ ਸਾਹਿਬ, ਜਿਹੜੀ ਪੋਟੀ ਵਾਲੀ ਜਗ੍ਹਾ ਹੁੰਦੀ ਆ, ਉਹ ਤੋਂ ਅੱਧਾ ਇੰਚ, ਇੰਚ ਦੀ ਜਗ੍ਹਾ ਛੱਡ ਕੇ ਹੁੰਦਾ ਸਾਈਡ ਤੇ। ਉਹ ਕੀ ਹੁੰਦਾ, ਇੱਕ ਭਗੰਦਰ ਫੋੜਾ ਜਿਹਨੂੰ ਇੱਕ ਅਸੀਂ ਫੋੜਾ ਕਹਿ ਦਿੰਦੇ ਆ, ਉਹ ਬਹੁਤ ਹੀ ਡੂੰਘਾ ਚਲੇ ਜਾਂਦਾ, ਉਹ ਨਸ ਦੇ ਨਾਲ ਜਾ ਕੇ ਅੰਦਰਲੇ ਪਾਸੇ ਟੱਚ ਕਰ ਜਾਂਦਾ। ਜਦੋਂ ਉਹ ਨਸ ਦੇ ਨਾਲ ਟੱਚ ਕਰਦਾ, ਦਰਦ ਬਹੁਤ ਜ਼ਿਆਦਾ ਹੁੰਦਾ। ਉਹਦੇ ਵਿੱਚ ਕੀ ਹੁੰਦਾ, ਪਸ ਭਰ ਜਾਂਦੀ ਆ। ਪਸ ਭਰ ਕੇ ਜਦੋਂ ਫੁੱਟਦਾ ਤਾਂ ਰਿਲੈਕਸ ਮਿਲ ਜਾਂਦਾ, ਆਰਾਮ ਮਿਲ ਜਾਂਦਾ ਬੰਦੇ ਨੂੰ। ਜਦੋਂ ਫੇਰ ਦੁਬਾਰਾ ਭਰਦਾ ਤਾਂ ਫੇਰ ਦਰਦਾਂ ਸ਼ੁਰੂ ਹੋ ਜਾਂਦੀਆਂ ਨੇ। ਉਹਦੇ ਵਿੱਚ ਕੀ ਹੁੰਦਾ, ਜਿਹੜਾ ਭਗੰਦਰ ਫੋੜਾ ਹੁੰਦਾ ਫਰੂਕੀ ਸਾਹਿਬ, ਉਹਦੇ ਵਿੱਚ ਵੀ ਇਦਾਂ ਹੀ ਤਲੀਆਂ ਫਲੀਆਂ ਚੀਜ਼ਾਂ ਬੰਦ ਹੁੰਦੀਆਂ, ਤੇਜ਼ ਮਿਰਚ ਮਸਾਲੇ ਬੰਦ ਹੁੰਦੇ ਨੇ। ਉਹਦੇ ਵਿੱਚ ਥੋੜ੍ਹਾ ਸਹਿਜ ਮਤੇ ਨਾਲ ਚੱਲਣਾ ਪੈਂਦਾ। ਜਿਹੜਾ ਭਗੰਦਰ ਫੋੜਾ ਹੁੰਦਾ ਹੌਲੀ ਹੌਲੀ ਠੀਕ ਹੁੰਦਾ, ਲੇਕਿਨ ਬਹੁਤ ਹੀ ਪੇਸ਼ੈਂਟ ਸਾਡੇ ਕੋਲ ਠੀਕ ਹੋਏ ਨੇ ਭਗੰਦਰ ਫੋੜੇ ਵਾਲੇ। ਆਪਰੇਟ, ਹੁਣ ਡਾਕਟਰ ਭਗੰਦਰ ਫੋੜੇ ਦਾ ਆਪਰੇਟ ਕਰ ਦਿੰਦੇ ਆ। ਆਪਰੇਟ ਕਰਕੇ ਕੀ ਕਰਨਗੇ? ਇੱਕ ਜ਼ਖਮ ਆ, ਕਾਫੀ ਡੂੰਘਾ ਚਲੇ ਗਿਆ, ਉਹ ਜਾ ਕੇ ਨਸ ਨਾਲ ਟੱਚ ਕਰ ਗਿਆ, ਉਹਦੇ ਵਿੱਚ ਤੁਹਾਡੇ ਦਰਦ ਹੋਣਾ ਸ਼ੁਰੂ ਹੋ ਗਿਆ। ਜਦੋਂ ਉਹ ਟੱਚ ਕਰ ਗਿਆ, ਤੁਸੀਂ ਉਹਨੂੰ ਬਾਰ-ਬਾਰ ਸਾਫ਼ ਕਰਾਈ ਜਾਂਦੇ ਹੋ, ਡਾਕਟਰ ਆਪਰੇਟ ਕਰੀ ਜਾਂਦੇ ਨੇ, ਲੇਕਿਨ ਦੁਬਾਰਾ ਦੁਬਾਰਾ ਫੇਰ ਹੋਈ ਜਾਂਦਾ। ਜੇ ਤੁਸੀਂ ਐਂਟੀਬਾਇਓਟਿਕ ਖਾ ਲੈਂਦੇ ਹੋ ਜਾਂ ਕੋਈ ਮਾੜੀ ਮੋਟੀਆਂ ਦਰਦ ਦੀਆਂ ਗੋਲੀਆਂ ਖਾ ਲੈਂਦੇ ਹੋ, ਤੁਹਾਨੂੰ ਰਿਲੀਫ ਮਿਲ ਜਾਂਦੀ ਆ। ਉਸ ਤੋਂ ਬਾਅਦ ਤੁਹਾਡੇ ਦਰਦਾਂ ਜਾਂ ਉਹ ਭਗੰਦਰ ਫੋੜੇ 'ਚ ਪਸ ਬਣਨੀ ਫੇਰ ਸ਼ੁਰੂ ਹੋ ਜਾਂਦੀ ਆ। ਇਸ ਕਰਕੇ ਭਗੰਦਰ ਫੋੜਾ ਬਹੁਤ ਹੀ ਜ਼ਿਆਦਾ ਤੰਗ ਕਰਨ ਵਾਲਾ, ਜਿਹੜੀ ਇੱਕ ਇਹਨੂੰ ਅਸੀਂ ਕਹਿੰਦੇ ਨੇ ਬਵਾਸੀਰ ਨਾਲੋਂ ਵੀ ਜ਼ਿਆਦਾ ਪਰੇਸ਼ਾਨੀ ਕਰਦਾ ਉਹ।
ਜੇ ਤੁਹਾਨੂੰ ਕਿਸੇ ਨੂੰ ਭਗੰਦਰ ਫੋੜਾ ਆ ਗਿਆ, ਘਬਰਾਉਣ ਦੀ ਲੋੜ ਨਹੀਂ, ਸਾਡੇ ਕੋਲੇ ਆਓ, ਸਾਡੇ ਕੋਲੇ ਮੈਡੀਸਨ ਹੁੰਦੀਆਂ ਨੇ, ਭਗੰਦਰ ਫੋੜਾ ਬਿਲਕੁਲ ਜੜ੍ਹ ਚੋਂ ਖਤਮ ਹੋ ਜਾਂਦਾ। ਜਿਹੜੀ ਖਾਰਸ਼ ਹੁੰਦੀ ਹੈ, ਜਲਨ ਹੁੰਦੀ ਆ ਫਰੂਕੀ ਸਾਹਿਬ, ਉਹ ਨਾ ਸੰਕੇਤ ਹੀ ਨੇ ਬਵਾਸੀਰ ਦੇ। ਪਹਿਲਾਂ ਖਾਰਸ਼ ਸ਼ੁਰੂ ਜਾਂ ਜਲਨ ਜੀ ਸ਼ੁਰੂ ਹੋਣ ਲੱਗ ਜਾਂਦੀ ਆ, ਉਹ ਸਮਝ ਲਓ ਵੀ ਤੁਹਾਨੂੰ ਸੰਕੇਤ ਹੋਣੇ ਸ਼ੁਰੂ ਹੋ ਗਏ ਵੀ ਤੁਹਾਨੂੰ ਬਵਾਸੀਰ ਦੀ ਤਿਆਰੀ ਆ ਹੁਣ। ਉਹਦੇ ਵਿੱਚ ਮੈਂ ਦੱਸ ਦਿੰਦਾ, ਜਿਹਨਾਂ ਨੂੰ ਖਾਰਸ਼ ਹੁੰਦੀ ਹੈ, ਸ਼ੁਰੂਆਤੀ ਲੱਛਣ ਨੇ ਜਿਹੜੇ, ਉਹਦੇ ਵਿੱਚ ਆਪਾਂ ਇੱਕ ਨਿੰਮ ਦੀ ਪਿੱਛੇ ਜੇ ਪਾ ਕੇ ਹਟਿਆ ਵੀਡੀਓ, ਉਹਦੇ ਵਿੱਚ ਮੈਂ ਦੱਸਿਆ ਸੀਗਾ। ਤੁਸੀਂ ਨਿੰਮ ਦੀਆਂ ਨਮੋਲੀਆਂ ਹੁੰਦੀਆਂ ਨੇ, ਨਮੋਲੀਆਂ ਲੈ ਲੈਣੀਆਂ ਨੇ, ਉਹਨਾਂ ਨੂੰ ਛਿੱਲ ਲੈਣਾ, ਉਹਦੇ ਵਿੱਚ ਜਿਹੜੀ ਪੇਸਟ ਜੀ ਹੁੰਦੀ ਉਹਨੂੰ ਕੱਢ ਕੇ ਜਾਂ ਤਾਂ ਤੁਸੀਂ ਦੇਸੀ ਘਿਓ ਦੇ ਵਿੱਚ ਉਹਨੂੰ ਮਿਕਸ ਕਰ ਲੈਣਾ।
ਠੀਕ ਹੈ।
ਉਹਦੀ ਮੱਲਮ ਬਣਾ ਕੇ ਤੁਸੀਂ ਗੁੱਦਾ ਦੀਵਾਰ ਤੇ ਲਾ ਸਕਦੇ ਹੋ, ਤੁਹਾਡੀ ਖਾਰਸ਼ ਤੇ ਜਲਨ ਹਟ ਜਾਊਗੀ, ਜਿਹੜੇ ਮਸੇ ਨੇ ਜਾਂ ਕੋਈ ਜ਼ਖਮ ਆ ਉਹ ਵੀ ਸੁੱਕਣਾ ਸ਼ੁਰੂ ਹੋ ਜਾਂਦਾ।
ਠੀਕ ਹੈ।
ਜਾਂ ਫਿਰ ਤੁਸੀਂ ਨਾਰੀਅਲ ਦੇ ਤੇਲ 'ਚ ਯੂਜ਼ ਕਰ ਸਕਦੇ ਹੋ। ਦੋਨਾਂ 'ਚ ਕਿਸੇ 'ਚ ਵੀ ਕਰਕੇ ਉਹ ਵੀ ਆਪਾਂ ਰੋਕ ਸਕਦੇ ਹਾਂ ਜੀ। ਦੇਖੋ, ਹੁਣ ਤੁਹਾਡੇ ਸਾਹਮਣੇ ਰਿਜ਼ਲਟ ਨੇ। ਤੁਹਾਡਾ ਖੁਦ ਦਾ ਬੰਦਾ ਤੁਸੀਂ ਭੇਜਿਆ, ਉਹ ਠੀਕ ਹੋਇਆ ਹਨਾ। ਜਿਹੜਾ ਪਟਿਆਲੇ ਵਾਲਾ ਉਹ ਤਾਂ ਚਲੋ ਕਾਫੀ ਟਾਈਮ ਤੋਂ ਠੀਕ ਹੀ ਨੇ, ਉਹਨਾਂ ਨੇ ਪੇਸ਼ੈਂਟ ਬੜੇ ਭੇਜਿਆ ਉਹ ਤਾਂ ਦੇਖੋ ਜੀ, ਦੇਖੋ, ਗੱਡੀ ਦੇ ਵਿੱਚ ਪੁੱਠਾ ਲਟਾ ਕੇ ਲੈ ਕੇ ਆਏ ਸੀ ਉਹਨਾਂ ਨੂੰ, ਬਲੀਡਿੰਗ ਕਾਫੀ ਜ਼ਿਆਦਾ ਹੁੰਦੀ ਸੀ।
ਕਿਹੜੇ ਹਾਲਾਤ 'ਚ ਆਏ ਸੀ ਤੁਹਾਡੇ ਕੋਲ? ਗੱਡੀ 'ਚ ਉਤਰੇ ਸੀ?
ਦੂਜੇ ਦਿਨ ਜਦੋਂ ਦੂਜੀ ਵਾਰ ਦਵਾਈ ਲੈਣ ਆਏ ਨੇ, ਆਪ ਮੋਟਰਸਾਈਕਲ ਚਲਾ ਕੇ ਆਏ ਨੇ। ਉਹ ਵੀ ਫਰੂਕੀ ਸਾਹਿਬ, ਮੇਰੇ ਕੋਲੇ ਮੋਹਾਲੀ ਤੋਂ ਵੀ ਪੇਸ਼ੈਂਟ ਇੱਦਾਂ ਹੀ ਸੀਗਾ।
ਠੀਕ ਹੈ।
ਉਹਦੇ ਵੀ ਕਾਫੀ ਜ਼ਿਆਦਾ ਬਲੀਡਿੰਗ ਹੁੰਦੀ ਸੀਗੀ। ਬਲੀਡਿੰਗ ਕਾਫੀ ਹੋਣ ਨਾਲ ਉਹਨਾਂ ਦੀ 4 ਗ੍ਰਾਮ ਖੂਨ ਰਹਿ ਗਿਆ ਸੀ। ਉਹਨਾਂ ਨੂੰ ਵੀ ਬਹੁਤ ਵਧੀਆ ਰਿਜ਼ਲਟ ਮਿਲੇ ਨੇ। ਸਾਡੇ ਕੋਲ ਕੈਨੇਡਾ ਤੋਂ ਪੇਸ਼ੈਂਟ ਸੀ, ਉਹਨਾਂ ਦੇ ਵੀ ਇੱਦਾਂ ਹੀ ਆ। ਕਾਫੀ ਇਦਾਂ ਦੇ ਪੇਸ਼ੈਂਟ ਆਉਂਦੇ ਨੇ ਜਿਨ੍ਹਾਂ ਨੂੰ ਬਲੀਡਿੰਗ ਬਹੁਤ ਜ਼ਿਆਦਾ ਹੁੰਦੀ ਆ, ਰੁਕਦੀ ਨਹੀਂ। ਆਪਰੇਟ ਵੀ ਕਈ ਵਾਰ ਕਰਾਉਂਦੇ, ਕੋਈ ਧਾਗੇ ਵਾਲਾ ਆਪਰੇਟ ਪਤਾ ਨਹੀਂ ਕਿਹੜਾ ਹੁੰਦਾ, ਕਹਿੰਦੇ ਜੋ ਵੀ ਕਰਵਾਇਆ ਹੋਇਆ ਸੀ, ਉਹ ਮਸਾ ਵੱਢ ਦਿੰਦੇ ਨੇ ਉਹਦੇ ਨਾਲ। ਇਦਾਂ ਦੇ ਮੇਰੇ ਕੋਲ ਕਾਫੀ ਗੱਲਾਂ ਸੁਣਨ ਨੂੰ ਮਿਲਦੀਆਂ ਲੋਕਾਂ ਦੀਆਂ। ਕੋਈ ਕਹਿੰਦਾ ਜੀ ਮੈਂ ਨਾਰੀਅਲ ਦਾ ਜਾਲ ਕੇ ਉਹਦੀ ਮੈਂ ਭਸਮ ਬਣਾ ਕੇ ਖਾਧੀ ਹੋਈ ਆ, ਕੋਈ ਕਹਿੰਦਾ ਨਾਰੀਅਲ ਪਾਣੀ ਪੀਦਾ, ਕੋਈ ਕਹਿੰਦਾ ਜੀ ਮੈਂ ਫਟਕੜੀ ਲਾ ਕੇ ਕੇਲੇ ਦੇ ਖਾਈ ਜਾਂਦਾ, ਕੋਈ ਕੁਛ ਕਹਿੰਦਾ, ਕੋਈ ਕਈ ਤਰ੍ਹਾਂ ਦੇ ਟੋਟਕੇ ਲੋਕ ਅਜਮਾ ਕੇ ਸਾਡੇ ਕੋਲੇ ਆਉਂਦੇ ਨੇ ਜਦੋਂ ਅੱਕ ਚੁੱਕੇ ਲੋਕਾਂ ਲਈ। ਮੈਂ ਕਹਿੰਦਾ ਜੀ ਇੱਕੋ ਇੱਕ ਆਰਾਮਬਾਨ ਇਲਾਜ ਕੀ ਆ? Electro homeopathy medicine. ਜੇ ਤੁਸੀਂ ਇਲੈਕਟ੍ਰੋਪੈਥੀ ਮੈਡੀਸਨ ਯੂਜ਼ ਕਰਦੇ ਹੋ ਤਾਂ ਤੁਹਾਡੀ ਬਵਾਸੀਰ ਬਿਲਕੁਲ ਜੜ੍ਹ ਚੋਂ ਖਤਮ ਹੋ ਜਾਂਦੀ ਆ। ਪਰ ਇਹਦੇ ਵਿੱਚ ਕੀ ਹੈ, ਜੀਭ ਦਾ ਸਵਾਦ ਜ਼ਰੂਰ ਰੋਕਣਾ ਪੈਣਾ ਤੁਹਾਨੂੰ। ਜਿਹੜੇ ਮਿਰਚ ਮਸਾਲੇ ਖਾਂਦੇ ਹੋ, ਮੀਟ ਮੱਛੀ ਦਾ ਸੇਵਨ ਕਰਦੇ ਹੋ, ਜ਼ਿਆਦਾ ਡਰਿੰਕ ਕਰਦੇ ਹੋ ਜਾਂ ਤੰਬਾਕੂ ਦਾ ਸੇਵਨ ਕਰਦੇ ਹੋ, ਗਰਮ ਚੀਜ਼ਾਂ ਦਾ ਜ਼ਿਆਦਾ ਸੇਵਨ ਕਰਦੇ ਹੋ, ਉਹਨਾਂ ਨੂੰ ਥੋੜ੍ਹਾ ਜਿਹਾ ਤੁਹਾਨੂੰ ਪਰਹੇਜ਼ ਕਰਨਾ ਪੈਣਾ। ਤਾਂ ਇਲੈਕਟ੍ਰੋਪੈਥੀ ਜਿਹੜੀ ਮੈਡੀਸਨ ਆ, ਕਦੇ ਵੀ ਕਿਸੇ ਨੂੰ ਨਿਰਾਸ਼ ਨਹੀਂ ਕਰਦੀ। ਜਿਹੜਾ ਅੱਜ ਮੈਂ ਨੁਸਖਾ ਰੱਖਿਆ, ਆਯੁਰਵੈਦਿਕ ਰੱਖਿਆ, ਮੈਂ ਉਹ ਵੀ ਦੱਸ ਦਿੰਦਾ ਤੁਹਾਨੂੰ।
ਇਹ ਕੀ ਕਰਨਾ ਜੀ ਹੁਣ ਗੰਧਕ ਔਲੇ ਦਾ ਕੀ ਕਰਨਾ ਜੀ?
ਜਿਹੜਾ ਗੰਧਕ ਆਂਵਲਾ ਬਰਾਬਰ ਮਾਤਰਾ 50 ਗ੍ਰਾਮ ਇਹ ਲੈ ਲਓ, 50 ਗ੍ਰਾਮ ਤਾਰਾ ਮੀਰਾ ਦੇ ਬੀਜ ਲੈ ਲਓ, 50 ਗ੍ਰਾਮ ਲੈ ਲਓ ਤੁਸੀਂ ਰੀਠੇ ਦਾ ਛਿਲਕਾ, 50 ਗ੍ਰਾਮ ਹੀ ਲੈ ਲਓ ਤੁਸੀਂ ਕਲਮੀ ਸ਼ੋਰਾ।
ਇਹ ਸਾਰੇ ਸੋਧੇ ਹੋਏ ਨੇ ਜੀ?
ਸਾਰੇ ਸੋਧੇ ਹੋਏ ਲੈਣੇ ਆ ਜੀ। ਜਿਹੜੇ ਤੁਸੀਂ ਆ ਗੰਧਕ ਆਂਵਲਾ ਇਹ ਵੀ ਸੋਧਿਆ ਹੋਇਆ ਲੈਣਾ, ਜਿਹੜਾ ਕਲਮੀ ਸ਼ੋਰਾ ਉਹ ਵੀ ਸੋਧਿਆ ਹੋਇਆ ਲੈਣਾ। ਉਹ ਤਾਂ ਚਲੋ ਜਿਹੜੇ ਨੇ ਉਹ ਤਾਂ ਮਿਲ ਜਾਂਦੇ ਨੇ ਆਪਣੇ। ਇਹਨਾਂ ਨੂੰ ਪੀਸ ਲੈਣਾ, ਪੀਸ ਕੇ ਇੱਕ ਮਿਕਸੀ ਦੇ ਵਿੱਚ ਇਕੱਠਾ ਅਲੱਗ-ਅਲੱਗ ਪੀਸ ਲੈਣਾ, ਅਲੱਗ-ਅਲੱਗ ਪੀਸ ਕੇ ਫਿਰ ਇੱਕ ਡੱਬੇ ਦੇ ਵਿੱਚ ਇਹਨਾਂ ਨੂੰ ਮਿਕਸ ਕਰਕੇ, ਚੰਗੀ ਤਰ੍ਹਾਂ ਹਿਲਾ ਕੇ ਮਿਕਸ ਕਰਕੇ ਡੱਬੇ ਦੇ ਵਿੱਚ ਭਰ ਕੇ ਰੱਖ ਲੈਣਾ। ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ, ਜਿਹੜੀ ਆ ਅਸੀਂ ਕੱਚੀ ਲੱਸੀ ਬਣਾ ਕੇ ਰੱਖੀ ਆ ਫਰੂਕੀ ਸਾਹਿਬ, ਇਹਦੇ ਨਾਲ ਇੰਨਾ ਕੁ ਚਮਚਾ ਤੁਸੀਂ ਰੋਟੀ ਖਾਣ ਤੋਂ ਅੱਧੇ ਘੰਟੇ ਬਾਅਦ ਤੁਸੀਂ ਇਹਨੂੰ ਇਹ ਲੈਣਾ। ਤੁਸੀਂ ਇਹਨੂੰ, ਮੈਂ ਹੋਰ ਦੱਸਦਾ ਫਰੂਕੀ ਸਾਹਿਬ, ਕਈ ਵਾਰ ਕੀ ਹੁੰਦਾ ਨਾ, ਜਿਵੇਂ ਫੱਕੀ ਸਿੱਧੀ ਨਹੀਂ ਲੈ ਸਕਦਾ ਕੋਈ, ਤੁਸੀਂ ਇਹਨੂੰ ਜਿਹੜੀ ਆ ਸਾਡੇ ਕੋਲੇ ਕੱਚੀ ਲੱਸੀ ਬਣੀ ਪਈ ਹੈ, ਇਹਦੇ ਵਿੱਚ ਪਾ ਕੇ, ਇਹ ਤੇ ਸਾਰਾ ਕੁਝ ਹੀ ਪਾਇਆ ਹੋਇਆ ਜੀ, ਇਹ ਮਿਕਸ ਆ ਇਹ। ਇਹਦੇ ਵਿੱਚ ਤੁਸੀਂ ਮਿਕਸ ਕਰਕੇ ਵੀ ਤੁਸੀਂ ਇਹਨੂੰ ਘੋਲ ਕੇ ਵੀ ਪੀ ਸਕਦੇ ਹੋ।
ਠੀਕ ਹੈ।
ਇਹਦੇ ਉੱਤੇ ਦੀ ਥੋੜੀ ਜਿਹੀ ਜੇ ਤੁਹਾਨੂੰ ਲੱਗਦਾ ਕੋਈ ਤਾਂ ਤੁਸੀਂ ਲੱਸੀ ਥੋੜੀ ਜਿਹੀ ਹੋਰ ਉੱਤੇ ਦੀ ਪੀ ਸਕਦੇ ਹੋ। ਸਾਡਾ ਐਡਰੈਸ ਹੈਗਾ ਫਰੂਕੀ ਸਾਹਿਬ, AP lighter homeopathy hospital, Ramgarh road, near Anand Vihar colony. ਸਾਡਾ ਮਿਲਣ ਦਾ ਸਮਾਂ ਹੈਗਾ ਜੀ ਸਵੇਰੇ 10 ਵਜੇ ਤੋਂ ਲੈ ਕੇ 5 ਵਜੇ ਤੱਕ, ਵੀਰਵਾਰ ਦੀ ਛੁੱਟੀ, ਸੰਡੇ 10 ਤੋਂ 3 ਵਜੇ ਤੱਕ। ਸਾਡੇ ਨੰਬਰ ਹੈਗੇ 78146 99434। ਦੂਸਰਾ ਨੰਬਰ ਹੈਗਾ ਜੀ ਸਾਡਾ 99151 47604। ਦੋਨਾਂ ਤੇ ਕਿਸੇ ਤੇ ਵੀ ਤੁਸੀਂ ਸਾਡੇ ਸਟਾਫ ਨਾਲ ਗੱਲ ਕਰਕੇ ਅਪਾਇੰਟਮੈਂਟ ਲੈ ਕੇ ਸਾਨੂੰ ਮਿਲ ਸਕਦੇ ਹੋ। ਦੋ ਟਾਈਮ ਲੈਣਾ ਫਰੂਕੀ ਸਾਹਿਬ ਇਹ, ਸਵੇਰੇ ਵੀ ਰੋਟੀ ਖਾਣ ਤੋਂ ਅੱਧੇ ਘੰਟੇ ਬਾਅਦ ਇੱਕ ਚਮਚ ਲੈਣਾ ਇਹਦਾ, ਤੇ ਰਾਤ ਨੂੰ ਵੀ ਰੋਟੀ ਖਾਣ ਤੋਂ ਅੱਧੇ ਘੰਟੇ ਬਾਅਦ ਹੀ ਤੁਸੀਂ ਇੱਕ ਚਮਚ ਇਹਦਾ ਲੈਣਾ, ਛੋਟਾ ਚਮਚ, ਜ਼ਿਆਦਾ ਵੱਡਾ ਚਮਚ ਨਾ ਹੋਵੇ, ਛੋਟਾ ਚਮਚ ਹੀ ਲੈਣਾ।